ਲੈ ਮਿੱਤਰੋ, ਬੱਕਰੀਆਂ ਦੇ ਮਸਾਲੇ ਬਾਰੇ ਜਾਣਕਾਰੀ ਦਿੰਦੇ ਆ ਵੀ ਕਿਵੇਂ ਬਣਨਾ ਵਾ। ਬਾਹਲੀਆਂ ਚੀਜ਼ਾਂ ਪਾਉਣ ਦੀ ਲੋੜ ਨਹੀਂ ਹੈਗੀ, ਘੱਟ 'ਚ ਸਰ ਜਾਂਦਾ। ਸੌਂਫ ਲੈ ਲੈਣੀ ਆ, ਠੀਕ ਆ, ਘਰ ਦੀ ਹਲਦੀ ਲੈ ਲੈਣੀ ਆ ਅਤੇ ਜਮੈਣ ਲੈ ਲੈਣੀ ਆ। ਉਹ ਰਾਜਸਥਾਨੀ ਗੁਲਾਬੀ ਆ ਨੂਣ ਹੁੰਦਾ ਜਿਹੜਾ, ਉਹ ਲੈ ਲੈਣਾ, ਉਹਨੂੰ ਪੀਸ ਕੇ ਥੋੜ੍ਹਾ ਜਿਹਾ ਦਰਦਰਾ ਜਿਹਾ ਉਹ ਸੁੱਟ ਦੇਣਾ ਵਿੱਚ, ਠੀਕ ਆ। ਕੌੜ ਤੂੰਬੇ ਦਾ ਉੱਤੇ ਵਾਲਾ ਸੁੱਕਾ ਹੋਇਆ ਛਿਲਕਾ, ਠੀਕ ਆ, ਉਹ ਸੁੱਟ ਦੇਣਾ ਵਿੱਚ। ਸਾਰੇ ਨੂੰ ਗ੍ਰਾਈਂਡ ਕਰ ਲੈਣਾ। ਗ੍ਰਾਈਂਡ ਕਰਕੇ ਦੋ ਦੋ, ਇੱਕ ਇੱਕ, ਦੋ ਦੋ ਚਮਚੇ, ਇੱਕ ਇੱਕ ਚਮਚਾ ਹੀ ਬਹੁਤ ਆ, ਦਿਆ ਕਰੋ ਬੱਕਰੀਆਂ ਨੂੰ। 5-6 ਦਿਨਾਂ ਬਾਅਦ ਦੇਤਾ, ਬਾਹਲਾ ਦੇਣ ਦੀ ਲੋੜ ਨਹੀਂ ਹੈਗੀ। 5-6 ਦਿਨਾਂ ਬਾਅਦ ਇੱਕ ਇੱਕ ਚਮਚਾ ਦੇਤਾ, ਬੱਕਰੀਆਂ ਤੁਹਾਡੀਆਂ ਵਧੀਆ ਰਾਜੀ ਰਹਿਣਗੀਆਂ, ਸਾਰਾ ਸੈੱਟ ਹੋ ਜਾਣਾ ਵਾ ਸਰੀਰ, ਨਾਲੇ ਸਰੀਰ ਭਰਨ ਲੱਗ ਜਾਊਗਾ ਬੱਕਰੀਆਂ ਦਾ, ਨਾਲੇ ਵਿਚਾਰੀਆਂ ਇਹ ਖੁਸ਼ ਹੋ ਜਾਂਦੀਆਂ। ਧੰਨਵਾਦ। ਬਾਕੀ ਬਾਹਰ ਲੈ ਕੇ ਜਾਇਆ ਕਰੋ, ਬਿਮਾਰੀ ਕੋਈ ਨਹੀਂ ਲੱਗਦੀ ਹੈਗੀ। ਬਾਹਰ ਰਹਿ ਕੇ ਖੁਸ਼ ਨੇ ਬੱਕਰੀਆਂ। ਘਰਾਂ ਦੇ ਵਿੱਚ ਪਹਿਲਾਂ ਮੈਂ ਵੀ ਘਰੇ ਹੀ ਰੱਖਦਾ ਸੀ ਬੱਕਰੀਆਂ, ਪਰ ਹੁਣ ਮੈਂ ਬਾਹਰ ਕੱਢਣ ਲੱਗ ਗਿਆ। ਘਰੇ ਜੀਅ ਨਹੀਂ ਲਾਉਂਦੀਆਂ ਹੈਗੀਆਂ, ਬਾਹਰ ਰਹਿ ਕੇ ਬਹੁਤ ਖੁਸ਼ ਨੇਗੀਆਂ। ਬੱਕਰੀ ਰਹਿੰਦੀ ਹੋਈ ਬਾਹਰ ਆ ਬਾਈ, ਇਹਦਾ ਰਾਤ ਕੱਟਣੀ ਆਉਂਦੀਆਂ ਨੇ ਘਰੇ।